ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ, ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚੋਂ ਇਹ ਵੈੜ ਸੇਲ ਕਰ ਰਹੇ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਆ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਵਧੀਆ ਵਧੀਆ ਵੀਰੇ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਪੂਰਨ ਸਿੰਘ ਜੀ, ਪਿੰਡ ਘੁਣਸ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀਰੇ।
ਹੂੰ ਨੇੜੇ ਪਿੰਡ ਬਾਈ?
ਨੇੜੇ ਵੀਰੇ ਤੋਂ ਢਿਲਵਾਂ ਚਾਰ ਕਿਲੋਮੀਟਰ, ਪੰਜ ਕਿਲੋਮੀਟਰ ਵੀਰੇ ਤਪਾ, ਛੇ ਕਿਲੋਮੀਟਰ ਆਪਣਾ ਧੌਲਾ, ਤੇ ਇਧਰੋਂ ਹੰਡਿਆਇਆ ਪੰਜ ਛੇ ਕਿਲੋਮੀਟਰ।
ਠੀਕ ਹੈ। ਹੂੰ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਚੁਰਾਨਵੇਂ ਇੱਕ ਸੌ ਅਠੱਤਰ
ਹਾਂ ਬਾਈ।
ਚੁਤਾਲੀ ਗਿਆਰਾਂ ਇੱਕ ਸੌ ਚੌਦਾਂ।
ਠੀਕ ਆ।
ਹਾਂ ਵੀਰੇ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ ਕਰਮਾਂ?
ਇਹ ਵੀਰੇ ਦੂਜਾ ਸੂਆ ਓਰੀਜਨਲ ਸੂਈ ਹੋਈ ਹੈ ਵੀਰੇ, ਕਹਿਣ ਦਾ ਨਹੀਂ ਵੀ ਸੂਈ ਆ, ਓਰੀਜਨਲ ਸੂਆ ਦੂਜਾ ਹੀ ਹੈ ਵੀਰੇ।
ਦੂਜਾ ਸੂਆ ਬਾਈ ਕਹਿੰਦਾ ਕਹਿਣ ਦਾ ਨਹੀਂ ਬਾਈ, ਦੂਜਾ ਸੂਈ ਸੂਈ ਆ ਓਰੀਜਨਲ। ਕਿੰਨੇ ਦਿਨ ਹੋ ਗਏ ਬਾਈ?
ਸੂਈ ਨੂੰ ਵੀਰੇ ਸੱਤ ਦਿਨ, ਸੱਤਵਾਂ ਦਿਨ ਅੱਜ ਸੋ ਹੋਇਆ ਵੀਰੇ।
ਤੇ ਕਿੰਨਾ ਕੁ ਦੁੱਧ ਕਹਿ ਲਈਏ?
ਅਠਾਰਾਂ ਲੀਟਰ ਬੋਲਾ ਚੱਲ ਰਹੀ ਹੈ ਵੀਰੇ, ਅਠਾਰਾਂ ਦੀ।
ਠੀਕ ਹੈ ਬਾਈ।
ਹਾਂ ਵੀਰੇ।
ਤੇ ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੇ।
ਵੀਰੇ ਚਾਰ ਡੰਗ ਚੋਲੇ, ਸੋਲਾਂ ਨਹੀਂ ਹੁੰਦਾ, ਅਠਾਰਾਂ ਦਾ ਅਠਾਰਾਂ ਹੀ ਨਿਕਲੂ ਵੀਰੇ।
ਠੀਕ ਹੈ, ਠੀਕ ਹੈ। ਬਾਕੀ ਥਣ ਬੜਾ ਚੰਗਾ ਹੈ ਨਾ।
ਹਾਂ ਠੰਡੀ ਸੀਲ ਆ ਪੂਰੇ। ਹਾਂ ਵੀਰੇ।
ਹੂੰ ਨਾੜਾਂ ਨੂੜਾਂ ਦੇਖ ਸਕਦੇ ਹੋ ਬਾਈ, ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਬੜਾ ਚੰਗਾ। ਬੱਚਾ ਬਾਈ ਇਹਦੇ ਮਗਰ ਕੀ?
ਬੱਸਾ ਵੀਰੇ ਮਗਰ।
ਬੱਚਾ ਵਸਾ ਆ ਗਿਆ।
ਹਾਂ ਵੀਰੇ।
ਬਾਕੀ ਕੁਆਲਿਟੀ ਵਾਲੀ ਵੈੜ ਆ ਬਾਈ, ਜਰਸੀ ਚ ਆ ਜਾਂਦੀ ਹੈ ਨਾ।
ਹਾਂ ਵੀਰੇ ਜਰਸੀ ਆ ਜਾਂਦੀ ਵੀਰੇ।
ਹੂੰ ਜਰਸੀ ਆ ਗਈ ਬਾਈ, ਕਾਫੀ ਕਲਰ।
ਹੂੰ ਚਾਰੇ ਥਣਾਂ ਦੀ ਭੂਰ ਸਰਲੇ ਦੀ ਭਾਰ ਕੱਪੇ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੈ ਵੀਰੇ।
ਹੂੰ ਬਾਕੀ ਕੱਦ ਕਾਠ ਬਹੁਤ ਆ ਬਾਈ।
ਆਪਣੇ ਘਰੇ ਤਸੱਲੀ ਕਰਕੇ ਲੈ ਜੀ ਵੀਰੇ ਵਾਲਾ ਆਪਦੀ।
ਹੂੰ ਲੇਵੇ ਦੀ ਫੀਟਿੰਗ ਬਾਈ ਚੈੱਕ ਕਰ ਸਕਦੇ ਹੋ, ਬੜੀ ਕਮਾਲ ਦੀ ਆ, ਬਹੁਤ ਸੋਹਣਾ ਲੇਵਾ।
ਹਾਂ ਕੁਛ ਨਹੀਂ ਕਹਿੰਦੀ ਵੀਰੇ, ਠੰਡੀ ਸੀਲ ਲੈ।
ਹੂੰ ਠੰਡੀ ਠੰਡੀ ਬਾਈ ਚੈੱਕ ਕਰ ਸਕਦੇ ਹੋ ਫੁੱਲ। ਬਾਕੀ ਚਵਾਈ ਚਾਹੇ ਟਾਈਮ ਬਹੁਤ ਪਿਆ ਬਾਈ ਹਨਾ,
ਹਾਂ ਵੀਰੇ
ਹਜੇ ਤਿੰਨ ਕੁ ਵਜੇ ਦਾ ਟਾਈਮ ਹੁੰਦਾ ਬਾਈ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਿਓ ਵੀ ਸ਼ਾਮ ਤੱਕ ਅਡਰ ਦੀ ਕੁਆਲਿਟੀ ਵਧੀਆ ਤਿਆਰ ਕਰਦੀ ਉਹ ਪੂਰੀ।
ਫੁੱਲ ਤਿਆਰ ਕਰ ਜਾਂਦੀ ਵੀਰੇ।
ਠੀਕ ਆ।
ਹੂੰ
ਖੋਲਿਓ ਬਾਈ, ਤੋਰਿਓ। ਕਿੰਨਾ ਕੁ ਦੁੱਧ ਪਾ ਦੂ?
ਵੀਰੇ ਕਹਿਣ ਦਾ ਚਾਹੇ ਪੱਚੀ ਕਹ ਲਈਏ, ਚੌਵੀ ਕਹ ਲਈਏ, ਬਾਈ ਲੀਟਰ ਇੱਕੀ ਲੀਟਰ ਤੱਕ ਪਾ ਦੂ ਵੀਰੇ।
ਹੂੰ ਹੂੰ ਠੀਕ ਹੈ ਬਾਈ, ਫੈਟ ਵਾਲਾ ਦੁੱਧ ਪਾਊ ਹਨਾ।
ਹਾਂ ਪੂਰੇ ਵੀਰੇ ਕਿਸਮਤ ਅਗਲੇ ਦੀ ਕਰਮ ਆ ਵੀਰੇ, ਦੋ ਲੀਟਰ ਵੱਧ ਵੀ ਪਾ ਸਕਦੀ ਆ, ਪਰ ਆਏ ਆ ਬਾਪਾ ਕਹਿੰਦੇ ਆ ਵੀ ਮਾਣ ਨਹੀਂ ਕਰਦੇ ਵੀ ਪੱਚੀ ਦਾ ਇਦੋਂ ਘੱਟ ਪਾਉਂਦੀ ਨਹੀਂ ਵੀਰੇ।
ਹੂੰ ਸਹੀ ਗੱਲ ਆ। ਹੂੰ ਬਾਕੀ ਦੁੱਧ ਵੀ ਗਾੜਾ ਹੋਊ ਨਾ।
ਦੁੱਧ ਵੀਰੇ ਸੰਗਣਾ ਦਾ ਹੁਣ ਵੀਰੇ ਇਹਦੀ ਜ਼ੀਰੋ ਪੰਜ ਅੱਠ ਪੰਜ ਸੱਤ ਫੈਂਟ ਆਉਂਦੀ ਅੱਜ ਦੀ ਘੜੀ ਵੀਰੇ ਦੀ।
ਬਾਕੀ ਬਰੀਡ ਚੈੱਕ ਕਰਵਾ ਲੈ। ਹੂੰ ਠੀਕ ਆ।
ਹਾਂ ਵੀਰੇ
ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਬੱਸੀ ਦਾ। ਪਲੀ ਵੀ ਬਹੁਤ ਆ ਬਾਈ, ਕੱਦ ਵਾਲੀ ਆ ਗਈ, ਸੈਨਿਕ ਚਮਕ ਬਹੁਤ ਆ। ਜਰਸੀ ਥੋੜਾ ਜਿਹਾ ਡਰਦੀ ਜ਼ਰੂਰ ਆ ਹਨਾ।
ਆਹ ਕੈਮਰੇ ਦਾ ਕਰਕੇ ਕਰਦੀ ਵੀਰੇ।
ਹੂੰ ਥੋੜਾ ਡਰਦੀ ਆ ਬਾਈ ਕੈਮਰੇ ਦੇ ਕਰਕੇ।
ਹਾਂ ਉੱਪਰੇ ਬੰਦੇ ਤੋਂ ਹਰੇਕ ਪਸ਼ੂ ਡਰਦਾ ਵੀਰੇ ਇੱਕ ਵਾਰੀ।
ਸਹੀ ਗੱਲ ਆ ਬਾਈ। ਤੇ ਲੇਵੇ ਦੀ ਜਿਹੜੀ ਫੀਟਿੰਗ ਆ ਬਾਈ ਇੱਕ ਨੰਬਰ ਆ। ਤੇ ਮੁੱਲ ਬਾਈ ਇਹਦਾ ਫਿਰ ਕੀ ਰਹੂ?
ਫੋਨ ਦੀ ਕਰ ਲਾਂਗੇ ਵੀਰੇ, ਫੋਨ ਨੰਬਰ ਤਾਂ।
ਮੁੱਲ ਜਾਇਜ਼ ਰਹੂ?
ਹਾਂ ਜਾਇਜ਼ ਜੋ ਬਿਲਕੁਲ ਜਾਇਜ਼ ਰਹੂ ਵੀਰੇ।
ਠੀਕ ਆ, ਮੁੱਲ ਬਾਈ ਕਹਿੰਦਾ ਬਾਈ ਜਾਇਜ਼ ਰਹੂਗਾ।
ਹਾਂ
ਮੁੱਲ ਕਰਾਂਗੇ ਤਾਂ ਕਰਮ ਵਾਲੀ ਦਾ ਫੋਨ ਤੇ। ਬਾਕੀ ਢਾਂਚਾ ਢੂੰਚਾ ਚੈੱਕ ਕਰ ਸਕਦੇ ਆ, ਇੱਕ ਨੰਬਰ ਢਾਂਚਾ ਕਰਮ ਵਾਲੀ ਦਾ, ਬਹੁਤ ਸੋਹਣਾ ਥਣ ਲੱਗਿਆ ਵਾ। ਇਧਰੋਂ ਵੀ ਚੈੱਕ ਕਰਵਾਉਣ ਲੈ, ਸਾਈਜ਼ ਸੂਜ ਇੱਕ ਨੰਬਰ ਆ ਥਣਾਂ ਦਾ, ਪੂਰੀ ਵਿੱਥੀ ਤੇ ਕਹਿ ਸਕਦੇ ਆ ਵੀ ਥਣ ਲੱਗਿਆ ਵਾ ਕਰਮ ਵਾਲੀ ਨੂੰ।
ਬਸ ਪੁੱਤ
ਤੇ ਮੁੱਲ ਜਮਾ ਜਾਇਜ਼ ਹੀ ਰਹੂ ਬਾਈ।
ਬਿਲਕੁਲ ਜਾਇਜ਼ ਰਹੂ ਵੀਰੇ, ਕੋਈ ਨਜਾਇਜ਼ ਨਹੀਂ ਰੇਟ ਕਰਦੇ ਆਪਾਂ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਵੈੜ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਬਾਈ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।